ਚਵਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਜਿਨ੍ਹਾਂ ਦੇ ਪਾਵਨ ਮੁਬਾਰਕ ਦਰਬਾਰ ਅੰਦਰ ਜੁੜ ਬੈਠ ਕੇ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਨਾਲ ਜੁੜੇ ਹਾਂ। ਪਾਵਨ ਬਾਣੀ ਨੂੰ ਸਮਝਣ ਵਾਸਤੇ, ਵਿਚਾਰਨ ਵਾਸਤੇ, ਆਪਣੇ ਜੀਵਨ ਦਾ ਹਿੱਸਾ ਬਣਾਉਣ ਵਾਸਤੇ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹਾਂ। ਆਓ ਅੱਜ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਜੀਵਨ ਕਾਲ ਦੇ ਵਿੱਚ ਇੱਕ ਝਾਤ ਮਾਰਨੀ ਹੈ। 450 ਸਾਲਾ ਸ਼ਤਾਬਦੀ ਉਹਨਾਂ ਦੀ ਜੋਤੀ ਜੋਤ ਦਿਵਸ ਮਹਾਰਾਜ ਜੀ ਦਾ ਆ ਰਿਹਾ ਹੈ। ਬਹੁਤ ਸਾਰੀਆਂ ਘਾਲਣਾਂ ਘਾਲ ਕੇ ਇਸ ਕੌਮ ਦੀ ਝੋਲੀ ਦੇ ਵਿੱਚ ਪਾ ਕੇ ਗਏ ਨੇ। ਘਾਲਣਾ ਕਮਾਈਆਂ ਨੂੰ ਕੋਈ ਗਵਾ ਜਾਂਦਾ ਤੇ ਕੋਈ ਸਾਂਭ ਜਾਂਦਾ। ਅਸੀਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਉਸ ਕਮਾਈ ਨੂੰ ਸੰਭਾਲਣਾ ਹੈ ਕਿ ਗਵਾਉਣਾ ਹੈ, ਇਹ ਸਾਡੇ ਹਿੱਸੇ ਦੇ ਵਿੱਚ ਆਇਆ ਹੈ ਕਿ ਅਸੀਂ ਮਹਾਰਾਜ ਜੀ ਦੀ ਵਡਿਆਈ ਨੂੰ ਕਿੰਨਾ ਕੁ ਉੱਚਾ ਲੈ ਕੇ ਜਾਣਾ ਹੈ, ਉਹਨਾਂ ਦੇ ਕੀਤੇ ਹੋਏ ਪਰਉਪਕਾਰਾਂ ਨੂੰ ਕਿੰਨੇ ਵੱਡੇ ਪੱਧਰ ਤੇ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਣਾ ਹੈ, ਇਹ ਸਾਨੂੰ ਸਮਝਣਾ ਤੇ ਸੋਚਣਾ ਚਾਹੀਦਾ ਹੈ। ਬਾਸਰ ਕੇ ਗਿੱਲਾਂ ਦੇ ਵਿੱਚ ਇੱਕ ਨਾ ਗਰੀਬ ਜਿਹਾ ਪਰਿਵਾਰ ਹੈ, ਪਰ ਉਸ ਪਰਿਵਾਰ ਦੇ ਵਿੱਚ ਇਤਫਾਕ ਪਿਆਰ ਬਹੁਤ ਜ਼ਿਆਦਾ ਹੈ। ਭਰਾਵਾਂ ਦੇ ਵਿੱਚ ਬਹੁਤ ਪਿਆਰ ਹੈ, ਬੜਾ ਮਿਲ ਜੁਲ ਕੇ ਰਹਿਣ ਵਾਲਾ ਪਰਿਵਾਰ ਹੈ ਜੀ। ਜਦੋਂ ਅੰਮ੍ਰਿਤਸਰ ਤੋਂ ਕੁਝ ਦੂਰੀ ਤੇ ਇਹ ਬਾਸਰ ਕੇ ਗਿੱਲਾਂ ਪਿੰਡ ਹੈ, ਇੱਥੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਪ੍ਰਕਾਸ਼ ਹੁੰਦਾ ਜੀ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਪਿਤਾ ਜੀ ਤੇਜ ਭਾਨ ਜੀ, ਦਾਦਾ ਹਰੀਦਾਸ ਜੀ, ਪੜਦਾਦਾ ਵਿਸ਼ਨੂੰ ਜੀ। ਇਸ ਪਰਿਵਾਰ ਦੇ ਵਿੱਚ ਬੜੀਆਂ ਖੁਸ਼ੀਆਂ, ਇਹ ਪਰਿਵਾਰ ਬੜੇ ਚਾਅ ਦੇ ਨਾਲ ਆਪਣੀ ਜ਼ਿੰਦਗੀ ਨੂੰ ਬਸਰ ਕਰਦਾ ਹੈ, ਆਪਣੀ ਜ਼ਿੰਦਗੀ ਨੂੰ ਬੜੇ ਪਿਆਰ ਦੇ ਨਾਲ ਮਾਣਦਾ ਹੈ। ਸਮਾਂ ਬਤੀਤ ਹੁੰਦਾ ਜੀ। ਇੱਥੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਜਦੋਂ ਪ੍ਰਕਾਸ਼ ਹੁੰਦਾ, ਸਭ ਤੋਂ ਵੱਡੇ ਸਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ।
ਉਹਨਾਂ ਤੋਂ ਛੋਟੇ ਸਨ ਈਸ਼ਰ ਦਾਸ, ਖੇਮ ਰਾਏ ਜੀ, ਮਾਣਕ ਚੰਦ ਜੀ। ਇਹ ਇੱਕ ਪਰਿਵਾਰ ਹੈ ਜੀ। ਤੇ ਘਰ ਵਿੱਚੋਂ ਵੱਡੇ ਹੋਣ ਦੇ ਨਾਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ 1520 ਤੋਂ ਲੈ ਕੇ 1541 ਤੱਕ ਤੀਰਥ ਯਾਤਰਾ ਤੇ ਜਾਂਦੇ ਨੇ, ਗੰਗਾ ਤੇ ਜਾਂਦੇ ਨੇ, ਇਸ਼ਨਾਨ ਕਰਦੇ ਨੇ, ਸ਼ਰਧਾਲੂਆਂ ਦੇ ਮੁਖੀ ਬਣ ਕੇ ਜਾਂਦੇ ਨੇ। ਘਰ ਦੇ ਵਿੱਚ ਮਾਹੌਲ ਇਦਾਂ ਦਾ ਬਣ ਜਾਂਦਾ। ਸਮਾਂ ਇਸੇ ਤਰ੍ਹਾਂ ਬਤੀਤਦਾ ਜਾਂਦਾ ਏ, ਲੰਘਦਾ ਜਾਂਦਾ। ਇੱਕ ਦਿਨ ਜਦੋਂ ਤੀਰਥ ਇਸ਼ਨਾਨ ਕਰਕੇ ਗੁਰੂ ਅਮਰਦਾਸ ਮਹਾਰਾਜ ਜੀ ਵਾਪਸ ਮੁੜੇ ਨੇ, ਕਿਉਂਕਿ ਅਜੇ ਗੁਰਤਾ ਗੱਦੀ ਨਹੀਂ ਮਿਲੀ। ਬਾਬਾ ਅਮਰਦਾਸ ਜੀ ਜਦੋਂ ਵਾਪਸ ਮੁੜੇ ਨੇ ਤੇ ਇੱਕ ਸੰਨਿਆਸੀ ਦੇ ਨਾਲ ਮੇਲ ਹੋਇਆ। ਹੁਣ ਸੰਨਿਆਸੀ ਨੇ ਪੁੱਛਿਆ, ਗੱਲਾਂ ਬਾਤਾਂ ਚੱਲਦੀਆਂ ਰਹੀਆਂ ਕਿ ਤੁਸੀਂ ਇੱਕ ਗਲਾਸ ਜਾਂ ਕਟੋਰਾ ਪਾਣੀ ਦਾ ਲਿਆ ਕੇ ਦਿਓ। ਬਾਬਾ ਅਮਰਦਾਸ ਜੀ ਨੇ ਇੱਕ ਕਟੋਰਾ ਪਾਣੀ ਦਾ ਭਰ ਕੇ ਲਿਆ ਕੇ ਦੇ ਦਿੱਤਾ। ਉਹਨਾਂ ਨੇ ਫੜ ਕੇ ਲਾਗੇ ਰੱਖ ਲਿਆ ਤੇ ਗੱਲਬਾਤ ਚੱਲਦੀ ਰਹੀ। ਗੱਲਾਂ ਬਾਤਾਂ ਦੇ ਵਿੱਚੋਂ ਜਦੋਂ ਸੰਨਿਆਸੀ ਨੇ ਪੁੱਛਿਆ ਨਾ ਕਿ ਤੁਹਾਡਾ ਗੁਰੂ ਕੌਣ ਹੈ, ਤੇ ਬਾਬਾ ਅਮਰਦਾਸ ਜੀ ਕੁਝ ਨਹੀਂ ਬੋਲੇ ਜੀ। ਇੱਕ ਸੋਚ ਦੇ ਵਿੱਚ ਪੈ ਗਏ ਤੇ ਬਾਬਾ ਅਮਰਦਾਸ ਜੀ ਕਹਿੰਦੇ, ਮੈਨੂੰ ਤੇ ਪਤਾ ਨਹੀਂ ਅਜੇ ਗੁਰੂ ਬਾਰੇ। ਉਹਨਾਂ ਨੇ ਉਹ ਪਾਣੀ ਵਾਲਾ ਜਿਹੜਾ ਕੌਲਾ ਸੀ, ਬਾਟਾ ਸੀ, ਉਹ ਰੱਖ ਦਿੱਤਾ, ਨਹੀਂ ਪੀਤਾ। ਜਿਹੜੇ ਸੰਨਿਆਸੀ ਹੁੰਦੇ ਨੇ, ਜਿਨ੍ਹਾਂ ਦਾ ਵਾਕਈ ਪਰਮਾਤਮਾ ਦੇ ਨਾਲ ਮੋਹ ਪਿਆਰ ਹੁੰਦਾ, ਥੋੜ੍ਹਾ ਜਿਹਾ ਉਹ ਇਹਨਾਂ ਗੱਲਾਂ ਵੱਲ ਧਿਆਨ ਦੇ ਜਾਂਦੇ ਨੇ। ਗੁਰੂ ਬਾਰੇ ਪੁੱਛਣਾ ਤੇ ਆਮ ਗੱਲ ਸੀ, ਪੁਰਾਣਿਆਂ ਸਮਿਆਂ 'ਚ ਆਮ ਹੀ ਪੁੱਛ ਲਿਆ ਜਾਂਦਾ ਸੀ, ਭਈ ਇਹ ਬੜਾ ਸੋਹਣਾ ਖੇਡਦਾ, ਇਹਦਾ ਗੁਰੂ ਕੌਣ ਹੈ? ਚਲੋ ਅੱਜ ਉਹ ਗੱਲਾਂ ਨਹੀਂ ਰਹਿ ਗਈਆਂ ਸਾਡੇ ਸਮਾਜ ਵਿੱਚ, ਉਹ ਸਿਆਣਪ ਵੀ ਨਹੀਂ ਰਹਿ ਗਈ, ਉਹ ਬਜ਼ੁਰਗ ਵੀ ਸਿਆਣੇ ਨਹੀਂ ਹੁਣ ਬਹੁਤੇ ਜ਼ਿਆਦੇ ਰਹਿ ਗਏ। ਪਰ ਪੁਰਾਣੇ ਸਮੇਂ ਦੇ ਵਿੱਚ ਆਮ ਹੀ ਪੁੱਛਿਆ ਜਾਂਦਾ ਸੀ ਇਹਦਾ ਗੁਰੂ ਕੌਣ ਆ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਜਦੋਂ ਅਸੀਂ ਸਿੱਧ ਗੋਸ਼ਟ ਬਾਣੀ ਪੜ੍ਹਦੇ ਹਾਂ, ਸਿੱਧ ਗੋਸ਼ਟ ਬਾਣੀ ਵਿੱਚ ਵੀ ਮਹਾਰਾਜ ਨੇ ਜ਼ਿਕਰ ਕੀਤਾ, ਉਹਨਾਂ ਨੂੰ ਵੀ ਸਿੱਧਾਂ ਨੇ ਪੁੱਛਿਆ ਸੀ ਤੁਹਾਡਾ ਗੁਰੂ ਕੌਣ ਹੈ। ਇਹ ਆਮ ਗੱਲ ਆ, ਨਹੀਂ ਤੇ ਜਿਹਦਾ ਗੁਰੂ ਨਹੀਂ ਸੀ ਉਹਨੂੰ ਨਗੂਰਾ ਮੰਨਿਆ ਜਾਂਦਾ ਸੀ। ਗੁਰੂ ਇੱਕ ਹੀ ਹੁੰਦਾ ਜੇ। ਤੇ ਅੱਜ ਜੇ ਸਿੱਖਾਂ ਨੂੰ ਕੋਈ ਸਾਡੇ ਵਰਗਿਆਂ ਨੂੰ ਪੁੱਛ ਲੇ ਤੁਹਾਡਾ ਗੁਰੂ ਕੌਣ ਆ, ਤਾਂ ਗਿਣਤੀ ਨਹੀਂ ਹੋਣੀ ਸਾਡੇ ਤੋਂ, ਕੀ ਕੀ ਦੱਸਾਂਗੇ ਅਸੀਂ। ਸਾਡਾ ਕਿਤੇ ਇੱਕ ਥੋੜਾ ਕਿਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਤੇ ਥੋੜਾ ਭਰੋਸਾ ਇਕੱਲੇ ਤੇ।
ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਪੁੱਛਿਆ ਸਿੱਧਾਂ ਨੇ, ਤੁਹਾਡਾ ਗੁਰੂ ਕੌਣ ਹੈ? ਤੇ ਮਹਾਰਾਜ ਕਹਿੰਦੇ, ਸ਼ਬਦ ਗੁਰੂ ਧੁਨ ਚੇਲਾ। ਮੇਰਾ ਗੁਰੂ ਸ਼ਬਦ ਗੁਰੂ ਹੈ। ਤੇ ਸ਼ਬਦ ਦੇ ਵਿੱਚ ਬੜੀ ਤਾਕਤ ਹੈ, ਸ਼ਬਦ ਕਦੇ ਖਤਮ ਨਹੀਂ ਹੁੰਦੇ, ਸ਼ਬਦਾਂ ਨੂੰ ਕਦੇ ਮਾਰਿਆ ਨਹੀਂ ਜਾ ਸਕਦਾ। ਸ਼ਬਦਾਂ ਨੂੰ ਬੋਲਣ ਵਾਲੇ ਦਾ ਸਰੀਰ ਭਾਵੇਂ ਖਤਮ ਕਰ ਦੇਣ, ਜਿਹੜੇ ਸਰੀਰ ਵਿੱਚੋਂ ਸ਼ਬਦ ਉਪਜ ਰਹੇ ਨੇ, ਪੈਦਾ ਹੋ ਰਹੇ ਨੇ, ਉਹਨਾਂ ਸਰੀਰਾਂ ਦੇ ਉੱਤੇ ਬੜੇ ਕਸ਼ਟ ਹੋਏ ਨੇ, ਪਰ ਸ਼ਬਦਾਂ ਨੂੰ ਨਹੀਂ ਮਾਰਿਆ ਜਾ ਸਕਦਾ। ਮਹਾਰਾਜ ਕਹਿੰਦੇ, ਗੁਰੂ ਨਾਨਕ ਸਾਹਿਬ ਮੇਰਾ ਸ਼ਬਦ ਗੁਰੂ ਹੈ। ਇਹੋ ਗੱਲ ਇਸ ਸੰਨਿਆਸੀ ਨੇ ਪੁੱਛੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ। ਵਡੇਰੀ ਉਮਰ ਹੈ ਤੇ ਵਡੇਰੀ ਉਮਰ ਹੋਣ ਕਰਕੇ ਉਹਨਾਂ ਨੇ ਪੁੱਛਿਆ, ਤੁਹਾਡਾ ਗੁਰੂ? ਤੇ ਮਹਾਰਾਜ ਕਹਿੰਦੇ, ਅਜੇ ਤੇ ਗੁਰੂ ਬਾਰੇ ਮੈਨੂੰ ਪਤਾ ਹੀ ਨਹੀਂ, ਅਜੇ ਤੇ ਕੋਈ ਗੁਰੂ ਨਹੀਂ ਹੈ। 20 ਸਾਲ ਕਿੰਨਾ ਲੰਮਾ ਸਮਾਂ ਜਾ ਕੇ ਜਾਂਦੇ ਰਹੇ, ਜਥਾ ਲੈ ਕੇ ਚਲੇ ਜਾਣਾ, ਜਾ ਕੇ ਤੀਰਥ ਇਸ਼ਨਾਨ ਕਰਨੇ, ਗੰਗਾ ਤੇ ਇਸ਼ਨਾਨ ਕਰਨੇ, ਖੁਸ਼ੀਆਂ ਲੈ ਕੇ ਆਉਣੀਆਂ, ਬੜੇ ਆਪਣੇ ਆਪ 'ਚ ਖੁਸ਼ ਰਹਿਣਾ ਕਿ ਮੈਂ ਆਹ ਕੰਮ ਕਰ ਆਇਆ। ਇੱਦਾਂ ਸਮਾਂ ਬਤੀਤ ਹੋਇਆ ਤੇ ਘਰ ਵਾਪਸ ਪਹੁੰਚੇ। ਜਦੋਂ ਘਰ ਵਿੱਚ ਵਾਪਸ ਪਹੁੰਚੇ ਨਾ, ਤੇ ਘਰਦਿਆਂ ਨੇ ਵੇਖਿਆ ਕਿ ਥੋੜ੍ਹਾ ਜਿਹਾ ਚਿਹਰੇ ਤੇ ਜਿਹੜੀ ਉਦਾਸੀ ਹੈ, ਬਜ਼ੁਰਗ ਨੇ ਸਾਡੇ, ਪਰ ਥੋੜ੍ਹਾ ਜਿਹਾ ਹੁਣ ਜਿਵੇਂ ਪਹਿਲਾਂ ਆਉਂਦੇ ਸਨ, ਆਣ ਕੇ ਦੱਸਦੇ ਸਨ ਕਿ ਮੈਂ ਇੰਨੀ ਵਾਰੀ ਇਸ਼ਨਾਨ ਕੀਤਾ, ਮੈਂ ਇੰਜ ਕੀਤਾ, ਜਥਾ ਲੈ ਕੇ ਗਏ ਅਸੀਂ, ਹੁਣ ਥੋੜ੍ਹੀਆਂ ਜਿਹੀਆਂ ਗੱਲਾਂ ਘੱਟ ਕੀਤੀਆਂ ਬਾਬਾ ਅਮਰਦਾਸ ਜੀ ਨੇ, ਥੋੜ੍ਹਾ ਜਿਹਾ ਚੁੱਪ ਚੁੱਪ ਰਹਿੰਦੇ ਨੇ, ਉਦਾਸ ਜਿਹੇ ਨੇ। ਚਲੋ ਪੁੱਛਿਆ, ਕਹਿੰਦੇ ਕੋਈ ਗੱਲ ਨਹੀਂ ਜੀ, ਬਸ। ਇਸੇ ਤਰ੍ਹਾਂ ਕਰਦਿਆਂ ਕਰਦਿਆਂ ਨਾ ਇੱਕ ਦਿਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਬੈਠੇ ਨੇ। ਤੁਸੀਂ ਹਿਸਾਬ ਲਾ ਕੇ ਵੇਖੋ ਕਿ ਚਾਰ ਭਰਾ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਤੇ ਉਹਨਾਂ ਸਮੇਂ 'ਚ ਘਰ ਹੁੰਦਾ ਸੀ ਕਿ ਇੱਕ ਕਮਰਾ ਮਿੱਟੀ ਦਾ ਜਿਹੜਾ ਉਹ ਇੱਥੇ ਜੇ ਬਣਿਆ ਹੋਊਗਾ ਵੀ ਇੱਕ ਜਣੇ ਦਾ ਘਰ ਹੈ, ਤੇ ਇੱਕ ਕਮਰਾ ਥੋੜ੍ਹਾ ਜਿਹਾ ਹਟਵਾਂ ਬਣਿਆ ਹੋਊਗਾ ਜੀ ਦੂਜੇ ਭਰਾ ਦਾ ਘਰ ਆ। ਅੱਜ ਵਰਗਾ ਮਾਹੌਲ ਨਹੀਂ ਸੀ। ਅੱਜ ਤੇ ਘਰਾਂ ਨੇ ਦੂਰੀਆਂ ਪਾ ਦਿੱਤੀਆਂ, ਅੱਜ ਤੇ ਅਮੀਰੀ ਗਰੀਬੀ ਦਾ ਫੈਸਲਾ ਬੜਾ ਵੱਡਾ ਬਣ ਗਿਆ ਜੇ। ਚਾਰ ਭਰਾ ਸਨ ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਤੇ ਨੇੜੇ ਨੇੜੇ ਘਰ ਹੋਣਗੇ, ਬਸ ਇੱਕੋ ਵਿਹੜਾ ਹੋਏਗਾ, ਇੱਕ ਕਮਰਾ ਮਿੱਟੀ ਦਾ ਬਣਿਆ ਹੋਏਗਾ ਨਾ, ਪੋਚਾ ਲਾਇਆ ਹੋਏਗਾ ਉਹਦੇ ਉੱਤੇ, ਦੂਜੇ ਭਰਾ ਦਾ ਥੋੜ੍ਹਾ ਜਿਹਾ ਹਟਵਾਂ ਹੋਏਗਾ ਨਾ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਇੱਦਾਂ ਜਦੋਂ ਕਮਰੇ ਚੋਂ ਬਾਹਰ ਨਿਕਲੇ ਨਾ, ਉਹ ਮਿੱਟੀ ਦੀ ਕੰਧ ਲਾਗੇ ਖਲੋਤੇ ਨੇ ਹੱਥ ਰੱਖ ਕੇ ਕੰਧ ਦੇ ਉੱਤੇ। ਇੱਕ ਆਵਾਜ਼ ਆ ਰਹੀ ਹੈ, ਮਾਣਕ ਚੰਦ ਦੇ ਘਰੋਂ ਇੱਕ ਆਵਾਜ਼ ਆ ਰਹੀ ਹੈ। ਮਾਣਕ ਚੰਦ ਦੇ ਪੁੱਤਰ ਸੱਜੂ ਦੇ ਨਾਲ ਵਿਆਹੀ ਹੋਈ ਬੀਬੀ ਅਮਰੋ ਜੀ, ਤੇ ਵੱਡੇ ਹੋਣ ਦੇ ਨਾਤੇ ਧੰਨ ਗੁਰੂ ਅਮਰਦਾਸ ਜੀ ਤਾਇਆ ਸਹੁਰਾ ਲੱਗਦੇ ਨੇ। ਆਵਾਜ਼ ਆ ਰਹੀ ਏ, ਮਾਰੂ ਮਹਿਲਾ ਪਹਿਲਾ, ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਤੋਇ ਲੇਖ ਭਏ। ਇਹ ਆਵਾਜ਼ ਆ ਰਹੀ ਹੈ ਜੀ। ਨਾਲੇ ਦੁੱਧ ਰਿੜਕਿਆ ਜਾ ਰਿਹਾ, ਮਧਾਣੀ ਚੱਲ ਰਹੀ ਹੈ, ਅੰਮ੍ਰਿਤ ਵੇਲੇ ਦਾ ਟਾਈਮ ਹੈ, ਤੜਕੇ ਦਾ ਟਾਈਮ ਹੈ ਜੀ। ਤੇ ਬਜ਼ੁਰਗ ਉੱਠ ਪੈਂਦੇ ਨੇ ਤੜਕੇ, ਦਿਨ ਚੜ੍ਹਿਆ ਹੋਇਆ ਥੋੜ੍ਹਾ ਥੋੜ੍ਹਾ, ਐ ਸੂਰਜ ਥੋੜ੍ਹਾ ਥੋੜ੍ਹਾ ਨਿਕਲਦਾ, ਨਾਲੇ ਦੁੱਧ ਰਿੜਕਿਆ ਜਾ ਰਿਹਾ ਤੇ ਨਾਲੇ ਬਾਣੀ ਪੜ੍ਹੀ ਜਾ ਰਹੀ ਹੈ। ਕਿੱਡਾ ਵੱਡਾ ਸਾਡਾ ਵੇਖੋ ਸਿਧਾਂਤ ਇੱਕ। ਅੱਜ ਦੇ ਸਮੇਂ ਵਿੱਚ ਬਹੁਤਾਤ ਗਿਣਤੀ ਵਿੱਚ ਤੁਸੀਂ ਵੇਖਿਓ ਘਰ ਵਿੱਚ ਲੜਾਈ ਪਾਉਣ ਵਾਸਤੇ ਬਾਣੀ ਪੜ੍ਹੀ ਜਾਂਦੀ ਹੈ। ਉਧਰੋਂ ਸਬਜ਼ੀ ਕੱਟਣ ਦਾ ਟਾਈਮ ਹੋ ਗਿਆ, ਸ਼ਾਮਾਂ ਪੈ ਗਈਆਂ, ਉਧਰੋਂ ਨੌ ਧੀ ਗੁਟਕਾ ਫੜ ਕੇ ਬਹਿ ਗਈ ਬਾਣੀ ਦਾ, ਘਰ 'ਚ ਕਲੇਸ਼ ਪੈ ਗਈ। ਪਰ ਉਦੋਂ ਹੋ ਕੀ ਰਿਹਾ, ਨਾਲੇ ਕੰਮ ਹੋ ਰਿਹਾ ਤੇ ਨਾਲੇ ਬਾਣੀ ਪੜ੍ਹੀ ਜਾ ਰਹੀ ਹੈ। ਦੁੱਧ ਵੀ ਰਿੜਕਿਆ ਜਾ ਰਿਹਾ, ਕੰਮ ਵੀ ਹੋ ਰਿਹਾ ਤੇ ਬਾਣੀ ਵੀ ਪੜ੍ਹੀ ਜਾ ਰਹੀ ਹੈ। ਸਭ ਤੋਂ ਵੱਡੀ ਗੱਲ ਹੈ ਕਿ ਬਾਣੀ ਜ਼ਬਾਨੀ ਯਾਦ ਹੋਏਗੀ ਉਹਨਾਂ ਨੂੰ। ਅੱਜ ਸਾਨੂੰ ਬਾਣੀ ਜ਼ਬਾਨੀ ਯਾਦ ਨਹੀਂ। ਜੇ ਬਾਣੀ ਜ਼ਬਾਨੀ ਯਾਦ ਹੋਵੇ ਨਾ ਤੇ ਘਰ ਦੇ ਦੋਵਾਂ ਜੀਆਂ ਦੇ, ਤਿੰਨਾਂ ਜੀਆਂ ਦੇ ਫੁਲਕੇ ਲਾਉਣ ਲੱਗਿਆਂ ਬੰਦਾ ਜਪਜੀ ਸਾਹਿਬ ਦਾ ਪਾਠ ਕਰ ਲੈਂਦਾ ਜੇ ਸਵੇਰੇ। ਨਾਲੇ ਬਾਣੀ ਦਾ ਪਾਠ ਚੱਲ ਰਿਹਾ, ਨਾਲੇ ਫੁਲਕੇ ਤਿਆਰ ਹੋ ਰਹੇ ਆ। ਕਿੱਡਾ ਸੋਹਣਾ ਮਾਹੌਲ ਬਣਦਾ ਪਰਿਵਾਰ ਦੇ ਵਿੱਚ। ਸ਼ਾਮਾਂ ਨੂੰ ਫੁਲਕੇ ਲੱਥ ਰਹੇ ਨੇ, ਪ੍ਰਸ਼ਾਦਾ ਤਿਆਰ ਹੋ ਰਿਹਾ, ਨਾਲੇ ਸੋਦਰ ਬਾਣੀ ਦਾ ਪਾਠ ਹੋ ਰਿਹਾ ਹੋਵੇ ਤੇ ਘਰ ਵਿੱਚ ਕਿੱਦਾਂ ਕਲੇਸ਼ ਪੈ ਜੂ ਭਲਾ ਦੱਸੋ ਭਲਾ। ਤੇ ਜਦੋਂ ਉਹੋ ਹੀ ਕੰਮ ਟਾਈਮ ਦਾ ਤੇ ਉਸੇ ਟਾਈਮ ਤੇ ਬੰਦਾ ਕਹਿੰਦਾ ਮੈਂ ਪਾਠ ਕਰਨਾ, ਤੇ ਆਪੇ ਲੜਾਈ ਪੈਣੀ ਪੈਣੀ ਆ। ਬੀਬੀ ਅਮਰੋ ਜੀ ਦੁੱਧ ਰਿੜਕਦੇ ਨੇ ਤੇ ਨਾਲ ਦੀ ਨਾਲ ਸਤਿਗੁਰੂ ਜੀ ਦੀ ਬਾਣੀ ਪੜ੍ਹੀ ਜਾਂਦੇ ਨੇ। ਤੇ ਧੰਨ ਬਾਬਾ ਅਮਰਦਾਸ ਮਹਾਰਾਜ ਥੋੜ੍ਹਾ ਜਿਹਾ ਉਦਾਸ ਨੇ, ਕਿਉਂਕਿ ਸੰਨਿਆਸੀ ਨੇ ਪੁੱਛ ਲਿਆ ਤੇਰਾ ਗੁਰੂ ਕੌਣ ਆ, ਤੇ ਗੁਰੂ ਤੇ ਅਜੇ ਕੋਈ ਵੀ ਨਹੀਂ ਹੈਗਾ। ਜਿੱਥੇ ਜੀ ਕੀਤਾ ਚਲੇ ਗਏ, ਜਿੱਥੇ ਜੀ ਕੀਤਾ ਇਸ਼ਨਾਨ ਕਰ ਲਿਆ, ਜਿਹੜੀ ਜਗ੍ਹਾ ਤੇ ਜਾ ਕੇ ਬਹਿ ਗਏ। ਬੀਬੀ ਅਮਰੋ ਜੀ ਬਾਣੀ ਪੜ੍ਹਦੀ ਨੇ, ਕਰਨੀ ਕਾਗਦ ਮਨ ਮਸਵਾਣੀ, ਇੱਦਾਂ ਲੈਅ 'ਚ ਪੜ੍ਹਦੇ ਨੇ, ਬੜੇ ਪਿਆਰ 'ਚ ਭਿੱਜ ਕੇ ਪੜ੍ਹਦੇ ਨੇ, ਨਾਲੇ ਮਧਾਣੀ ਚੱਲੀ ਜਾਂਦੀ, ਇੱਦਾਂ ਹੱਥਾਂ ਦੇ ਨਾਲ ਦੁੱਧ ਰਿੜਕੀ ਜਾਂਦੇ ਨੇ, ਨਾਲੇ ਐਂ ਭਿੱਜੇ ਹੋਏ ਨੇ। ਤੇ ਜਿਵੇਂ ਜਿਵੇਂ ਖਿੱਚ ਪੈਂਦੀ ਹੈ ਨਾ ਐ ਮਨ ਨੂੰ ਬਾਬਾ ਅਮਰਦਾਸ ਜੀ ਦੇ, ਐ ਥੋੜ੍ਹਾ ਜਿਹਾ ਲਾਗੇ ਜਾ ਕੇ ਨਾ ਸਰਾਣੇ ਵਾਲੇ ਪਾਸੇ ਐ ਖਲੋ ਗਏ ਨੇ, ਐ ਸ਼ਬਦ ਸੁਣ ਰਹੇ ਨੇ, ਬੜੇ ਟਿਕਾਅ ਦੇ ਨਾਲ ਸ਼ਬਦ ਸੁਣ ਰਹੇ ਨੇ ਬਾਬਾ ਅਮਰਦਾਸ ਮਹਾਰਾਜ। ਅੰਦਰੋਂ ਧੁਪਦਾ ਜਾ ਰਿਹਾ, ਅੰਦਰ ਅੰਦਰ ਨੂੰ ਤਸੱਲੀ ਮਿਲਦੀ ਜਾ ਰਹੀ, ਭਰੋਸਾ ਮਿਲਦਾ ਜਾਂਦਾ, ਵਿਸ਼ਵਾਸ ਮਿਲਦਾ ਜਾਂਦਾ। ਬੀਬੀ ਜੀ ਪੜ੍ਹੀ ਜਾਂਦੇ ਨੇ ਬਾਣੀ। ਬਾਣੀ ਪੜ੍ਹ ਕੇ ਜਦੋਂ ਸਮਾਪਤੀ ਹੋ ਜਾਂਦੀ ਹੈ ਨਾ, ਪਾਠ ਦੀ ਸਮਾਪਤੀ ਕਰਦੇ ਨੇ ਬੀਬੀ ਅਮਰੋ ਜੀ, ਤੇ ਜਦੋਂ ਮਧਾਣੀ ਤੋਂ ਢੱਕਣ ਚੁੱਕ ਕੇ ਵੇਖਦੇ ਨੇ ਨਾ, ਤੇ ਬੀਬੀ ਜੀ ਕਹਿੰਦੇ ਘਿਓ ਆ ਗਿਆ। ਤੇ ਮਗਰ ਖੜੇ ਬਾਬਾ ਅਮਰਦਾਸ ਜੀ ਕਹਿੰਦੇ ਹਾਂ ਧੀਏ ਘਿਓ ਆ ਗਿਆ ਹੁਣ।
ਪਹਿਲਾਂ ਤੇ ਭੜਕਦੇ ਰਹੇ, ਅਸਲ ਦੇ ਵਿੱਚ ਹੁਣ ਸਮਝ ਆਈ ਹੈ। ਜਦੋਂ ਆਵਾਜ਼ ਸੁਣੀ ਨਾ ਤੇ ਬੀਬੀ ਜੀ ਉੱਠ ਕੇ ਉਹਨਾਂ ਨੇ ਪੈਰੀਂ ਹੱਥ ਲਾਏ, ਕਿਉਂਕਿ ਤਾਇਆ ਸਹੁਰਾ ਲੱਗਦੇ ਨੇ। ਉਹਨਾਂ ਸਮਿਆਂ 'ਚ ਬੜਾ ਅਦਬ ਸੀ, ਅੱਜ ਤੇ ਕੋਈ ਪੁੱਛਦਾ ਹੀ ਨਹੀਂ ਕਿਸੇ ਨੂੰ। ਅੱਜ ਤੇ ਸਕੇ ਸਹੁਰੇ ਨੂੰ ਨਹੀਂ ਕੋਈ ਪੁੱਛਦਾ ਤੇ ਤਾਇਆ ਸਹੁਰੇ ਨੂੰ ਕਿੰਨੇ ਕੀ ਪੁੱਛਣਾ। ਉਹ ਸਮਾਂ ਹੀ ਨਹੀਂ ਰਹਿ ਗਿਆ। ਅੱਜ ਅਸੀਂ ਬਿਲਕੁਲ ਆਪਣੇ ਆਪ ਨੂੰ ਬਿਲਕੁਲ ਬਰਬਾਦ ਕਰਕੇ ਬਹਿ ਗਏ ਅੱਜ ਹਰੇਕ ਪੱਖ ਤੋਂ ਜੀ। ਗੁਰੂ ਵਾਲੇ ਪਾਸੇ ਵੀ ਅਸੀਂ ਪਰਪੱਕ ਨਹੀਂ ਹੋ ਸਕੇ ਤੇ ਰਿਸ਼ਤੇ ਵੀ ਗਵਾ ਕੇ ਬਹਿ ਗਏ। ਅੱਜ ਰਿਸ਼ਤੇ ਵੀ ਸਾਡੇ ਨਹੀਂ ਰਹਿ ਗਏ ਜੀ। ਬੀਬੀ ਅਮਰੋ ਜੀ ਨੇ ਪੈਰੀਂ ਹੱਥ ਲਾਇਆ, ਬਾਬਾ ਅਮਰਦਾਸ ਜੀ ਨੇ ਸਿਰ ਤੇ ਹੱਥ ਰੱਖਿਆ, ਧੀਏ ਖੁਸ਼ ਰਹਿ। ਪਰ ਜਿਹੜਾ ਸ਼ਬਦ ਸੁਣਿਆ ਸੀ ਨਾ ਮਹਾਰਾਜ ਨੇ ਮਾਰੂ ਰਾਗ ਦੇ ਵਿੱਚ, ਮਹਾਰਾਜ ਕਹਿੰਦੇ ਇੱਕ ਵਾਰੀ ਸ਼ਬਦ ਹੋਰ ਸੁਣਾ। ਦੇਖੋ, ਇੱਕ ਧੀ ਦੇ ਰਸਨਾ ਤੋਂ ਬਾਣੀ ਸੁਣ ਕੇ, ਇੱਕ ਬੀਬੀ ਦੇ ਰਸਨਾ ਤੋਂ ਬਾਣੀ ਸੁਣ ਕੇ ਵਡੇਰੀ ਉਮਰ ਦੇ ਬਾਬਾ ਅਮਰਦਾਸ ਜੀ ਦਾ ਅੱਜ ਮਨ ਸਤਿਗੁਰੂ ਦੇ ਸ਼ਬਦ ਦੇ ਨਾਲ ਜੁੜਨ ਜਾ ਰਿਹਾ ਜੀ। ਅੱਜ ਸਾਡੇ ਘਰਾਂ 'ਚ ਨਹੀਂ ਮਾਹੌਲ ਹੈਗਾ ਕਿ ਬੀਬੀਆਂ ਬਾਣੀ ਪੜ੍ਹਦੀਆਂ ਹੋਣ। ਅੱਜ ਟੀਵੀ ਲੱਗੇ ਹੋਏ ਨੇ ਸਾਹਮਣੇ, ਫੋਨ ਰੱਖੇ ਹੋਏ ਨੇ ਲਾਗੇ, ਪ੍ਰਸ਼ਾਦੇ ਪਕਾਉਣ ਲੱਗਿਆਂ ਵੀ ਫੋਨ ਲਾਗੇ ਚੱਲ ਰਿਹਾ, ਡਰਾਮੇ ਚੱਲ ਰਹੇ ਨੇ। ਹੁਣ ਜਿਹੜਾ ਫੁਲਕਾ ਲਾਉਣ ਲੱਗਿਆ ਡਰਾਮਾ ਵੇਖ ਰਿਹਾ ਤਾਂ ਡਰਾਮੇ ਹੀ ਪੈਦਾ ਹੋਣੇ ਘਰ 'ਚੋਂ ਫੁਲਕਾ ਛਕ ਕੇ, ਹੋਰ ਕੀ ਹੋਏਗਾ ਦੱਸੋ ਤੁਸੀਂ। ਉਹ ਸਾਰਾ ਕੁਝ ਅਸੀਂ ਗਵਾ ਕੇ ਬਹਿ ਗਏ ਆਪਣੀ ਜ਼ਿੰਦਗੀ ਵਿੱਚੋਂ। ਉਹਨਾਂ ਸਮਿਆਂ 'ਚ ਆ ਕੁਝ ਪਰਿਵਾਰ ਵੱਲੋਂ ਸਿੱਖਿਆ ਮਿਲਦੀ ਸੀ, ਕਿਉਂਕਿ ਬੀਬੀ ਅਮਰੋ ਜੀ ਧੰਨ ਗੁਰੂ ਅੰਗਦ ਸਾਹਿਬ ਜੀ ਦੇ ਵੱਡੇ ਸੁਪੁੱਤਰੀ ਨੇ। ਮਨ 'ਚ ਬੜਾ ਚਾਅ ਪੈਦਾ ਹੋਇਆ। ਬਾਬਾ ਅਮਰਦਾਸ ਜੀ ਕਹਿੰਦੇ ਇਹ ਬਾਣੀ ਕਿਹਦੀ ਆ, ਇਹ ਪਾਠ ਕਿਹਦਾ? ਉਹਨਾਂ ਨੇ ਦੱਸਿਆ ਜੀ ਇਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਲਿਖਿਆ ਹੋਇਆ ਸ਼ਬਦ ਹੈ ਜੀ। ਤੇ ਉਹਨਾਂ ਦੀ ਗੱਦੀ ਤੇ ਹੁਣ ਮੇਰੇ ਪਿਤਾ ਜੀ ਬੈਠੇ ਨੇ। ਤੁਸੀਂ ਕਈ ਵਾਰੀ ਮਿਲੇ ਹੋ, ਪਰ ਬੰਦਾ ਜਦੋਂ ਆਮ ਮਿਲਦਾ ਨਾ ਕੁੜਮਾਚਾਰੀ ਦੇ ਵਿੱਚ, ਉਦੋਂ ਨਹੀਂ ਸਮਝ ਲੱਗਦੀ ਕਈ ਵਾਰੀ, ਉਦੋਂ ਰਿਸ਼ਤਿਆਂ ਨੂੰ ਲੈ ਕੇ ਮਿਲਦਾ ਆ। ਉਦੋਂ ਬੰਦਾ ਕਹਿੰਦਾ ਕਿ ਮੈਂ ਸਿਆਣਾ ਆ ਤੇ ਅਗਲਾ ਥੋੜ੍ਹਾ ਸਿਆਣਾ ਆ, ਸਾਡੇ ਵਰਗਾ ਥੋੜ੍ਹਾ ਕੋਈ ਹੈਗਾ। ਗਏ ਘੜੀ ਦੀ ਘੜੀ 10 ਮਿੰਟ ਬਹਿ ਕੇ ਆ ਗਏ, ਬਸ ਕੋਈ ਵੱਡੀ ਗੱਲ ਥੋੜ੍ਹਾ ਚੱਲਦੀ ਹੈ। ਮਨ ਵਿੱਚ ਬੜੀ ਖਿੱਚ ਪਈ, ਕਹਿੰਦੇ ਧੀਏ ਇੱਕ ਦਿਨ ਆਪਾਂ ਚੱਲੀਏ ਨਾ, ਦਰਸ਼ਨ ਕਰਕੇ ਆਈਏ। ਮੈਂ ਸਿੱਖ ਬਣ ਕੇ ਜਾਣਾ ਚਾਹੁੰਦਾ ਹੁਣ, ਮੈਂ ਕੁੜਮ ਬਣ ਕੇ ਨਹੀਂ ਜਾਣਾ ਚਾਹੁੰਦਾ ਹੁਣ, ਮੈਂ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ ਸਿੱਖ ਬਣ ਕੇ ਜਾਣਾ ਚਾਹੁੰਦਾ।
ਤੇ ਬੀਬੀ ਅਮਰੋ ਜੀ ਨੇ ਆਖਿਆ, ਕੋਈ ਗੱਲ ਨਹੀਂ ਜੀ, ਆਪਾਂ ਚੱਲਾਂਗੇ। ਸਮਾਂ ਪਿਆ, ਕੁਝ ਸਮੇਂ ਬਾਅਦ ਖਡੂਰ ਸਾਹਿਬ ਜੀ ਦੀ ਧਰਤੀ ਤੇ ਬਾਸਰਕੇ ਗਿੱਲਾਂ ਤੋਂ, ਵੇਖੋ ਇੱਕ ਮਨ ਨੂੰ ਕਿੰਨੀ ਖਿੱਚ ਆ, ਨਹੀਂ ਤੇ ਬੰਦਾ ਭਾਵੇਂ ਗੁਰਦੁਆਰੇ ਦੇ ਨਾਲ ਕੰਧ ਸਾਂਝੀ ਹੁੰਦੀ ਤਾਂ ਵੀ ਉੱਠ ਕੇ ਨਹੀਂ ਆਇਆ ਜਾਂਦਾ। ਨਹੀਂ ਤੇ ਇੰਨਾ ਕੁਝ ਹੋ ਗਿਆ ਅੱਜ, ਉੱਦਾਂ ਭਾਵੇਂ ਸਾਰੀ ਸਾਰੀ ਰਾਤ ਬੰਦਾ ਜਾਗਦਾ ਰਹੇ ਵਿਆਹਾਂ ਸ਼ਾਦੀਆਂ 'ਚ, ਪਰ ਗੁਰੂ ਘਰ ਵਿੱਚ 10 ਮਿੰਟ ਵਾਸਤੇ ਨਹੀਂ ਆਇਆ ਜਾਂਦਾ। ਵੇਖੋ ਤੇ ਖੁਆਰੀਆਂ ਤੇ ਆਪਣੇ ਆਪ ਹੀ ਪੈਦਾ ਹੋ ਜਾਣੀਆਂ ਨਾ। ਫਿਰ ਉੱਥੋਂ ਚੱਲੇ ਨੇ, ਆਏ ਨੇ। ਅੱਜ ਬਾਬਾ ਅਮਰਦਾਸ ਜੀ ਨੇ ਮੱਥਾ ਟੇਕਿਆ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੂੰ। ਅੱਜ ਨਹੀਂ ਵੇਖਿਆ ਕਿ ਮੇਰੀ ਉਮਰ ਵੱਡੀ ਐ, ਅਸੀਂ ਕੁੜਮ ਆਂ, ਜਾਂ ਆਮ ਹੀ ਸੋਚਿਆ ਜਾਂਦਾ ਸੀ ਕਿ ਲੜਕੀ ਵਾਲੇ ਜਿਹੜੇ ਉਹ ਨੀਵੇਂ ਹੁੰਦੇ ਨੇ, ਜਿੱਦਾਂ ਕਹਿ ਦਿੰਦੇ ਨੇ ਲੋਕ। ਅੱਜ ਨਹੀਂ ਸੋਚਿਆ। ਅੱਜ ਧੰਨ ਗੁਰੂ ਅੰਗਦ ਸਾਹਿਬ ਵਿੱਚੋਂ ਗੁਰੂ ਦਿਖ ਰਿਹਾ ਜੀ, ਅੱਜ ਕੁੜਮ ਨਹੀਂ ਦਿਖਦਾ ਜੀ। ਮੱਥਾ ਟੇਕਿਆ, ਬੜੇ ਅਦਬ ਦੇ ਨਾਲ ਬੈਠੇ ਨੇ, ਆਪਣੇ ਜੀਵਨ ਦੀ ਕਹਾਣੀ ਦੱਸੀ, ਜੀਵਨ ਦੀ ਬਾਤ ਦੱਸੀ, ਗੱਲਾਂ ਬਾਤਾਂ ਚੱਲਦੀਆਂ ਰਹੀਆਂ। ਵਾਪਸ ਆ ਗਏ ਨੇ ਬਾਸਰਕੇ ਗਿੱਲਾਂ। ਹੁਣ ਜਿਹੜਾ ਘਰ ਦਾ ਮਾਹੌਲ ਹੈ ਨਾ, ਘਰ ਦਾ ਮਾਹੌਲ ਹੁਣ ਬਦਲਣਾ ਸ਼ੁਰੂ ਹੋ ਗਿਆ। ਵੇਖੋ ਇੱਕ ਬੀਬੀ ਕਰਕੇ। ਚਾਰ ਭਰਾ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ। ਘਰ ਦੇ ਜੀਆਂ ਦੇ ਉੱਤੇ ਬੜਾ ਵੱਡਾ ਅਸਰ ਹੋਇਆ ਜੀ ਇਸ ਚੀਜ਼ ਦਾ। ਈਸਰ ਦਾਸ ਦਾ ਪੁੱਤਰ ਹੈ ਭਾਈ ਗੁਰਦਾਸ, ਤੇ ਭਾਈ ਗੁਰਦਾਸ ਜੀ ਉਹ ਨੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਲਿਖੀ ਹੈ। 1604 ਵਿੱਚ ਪਹਿਲਾ ਪ੍ਰਕਾਸ਼ ਹੁੰਦਾ ਰਾਮਸਰ ਸਰੋਵਰ ਦੇ ਕੰਢੇ ਤੇ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੇ ਬੈਠ ਕੇ ਲਿਖਵਾਈ, ਤੇ ਧੰਨ ਗੁਰੂ ਅਰਜਨ ਸਾਹਿਬ ਜੀ ਨੇ ਜਦੋਂ ਲਿਖਵਾਈ ਤੇ ਭਾਈ ਗੁਰਦਾਸ ਜੀ ਨੇ ਲਿਖੀ। ਤੇ ਭਾਈ ਗੁਰਦਾਸ ਜੀ ਗੁਰੂ ਅਰਜਨ ਸਾਹਿਬ ਜੀ ਦੇ ਮਾਮਾ ਜੀ ਲੱਗਦੇ ਸੀ ਰਿਸ਼ਤੇ ਦੇ ਵਿੱਚੋਂ। ਇਹਨਾਂ ਨੇ ਇਹ ਉਹ ਭਾਈ ਗੁਰਦਾਸ ਜੀ ਨੇ, ਈਸਰਦਾਸ ਜੀ ਦੇ ਇਹ ਲੜਕੇ ਸਨ। ਹੁਣ ਇਹ ਵੀ ਵਿਦਵਾਨ ਨੇ ਘਰ ਵਿੱਚ। ਭਾਈ ਗੁਰਦਾਸ ਜੀ ਨੇ ਬਹੁਤ ਵਾਰਾਂ ਕਬਿੱਤ ਲਿਖੇ ਨੇ, ਬੜੀ ਨੌਲੇਜ ਸੀ, ਬੜੀ ਸਮਝ ਸੀ, ਬੜਾ ਗਿਆਨ ਸੀ। ਖੇਮ ਰਾਏ ਦਾ ਪੁੱਤਰ ਹੈ ਸਾਵਣ ਮੱਲ। ਇਹਨਾਂ ਨੂੰ ਸਾਵਣ ਮੱਲ ਜੀ ਨੂੰ ਬਾਅਦ ਵਿੱਚ ਜਦੋਂ ਗੁਰਤਾ ਗੱਦੀ ਮਿਲਦੀ ਹੈ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ, ਇਹ ਸਾਵਣ ਮੱਲ ਜੀ ਨੂੰ ਉਦੋਂ ਗੋਇੰਦਵਾਲ ਸਾਹਿਬ ਮਹਾਰਾਜ ਜੀ ਦੇ ਉੱਥੇ ਉਸਾਰੀ ਹੋ ਰਹੀ ਸੀ ਬਾਉਲੀ ਸਾਹਿਬ ਦੀ, ਤੇ ਲੋਕਾਂ ਦੇ ਰਹਿਣ ਬਸੇਰੇ ਵਾਸਤੇ ਲੱਕੜ ਦੇ ਘਰ ਬਣਾਏ ਜਾਂਦੇ ਸਨ ਉਦੋਂ।
ਇਹ ਪ੍ਰਚਾਰਕ ਸਨ ਭਾਈ ਸਾਵਣ ਮਲ ਜੀ। ਤੇ ਮਹਾਰਾਜ ਨੇ ਨਾਲੇ ਕਹਿੰਦੇ ਜਾਓ ਲੱਕੜ ਦਾ ਵਪਾਰ ਕਰਕੇ ਆਓ ਤੇ ਨਾਲੇ ਪ੍ਰਚਾਰ ਕਰਕੇ ਆਓ। ਇਹ ਨਾਲ ਦੀ ਨਾਲ ਪ੍ਰਚਾਰ ਕਰਦੇ ਨੇ, ਨਾਲੇ ਵਪਾਰ ਕਰਦੇ ਨੇ। ਅੱਜ ਬੰਦਾ ਇਕੱਲਾ ਵਪਾਰ ਹੀ ਕਰਦਾ, ਪ੍ਰਚਾਰ ਨਹੀਂ ਜੇ ਕਰਦਾ। ਅੱਜ ਕੋਈ ਵੀ ਦੁਕਾਨਦਾਰ ਹੈ ਨਾ, ਕੋਈ ਸਿੱਖ ਦੁਕਾਨਦਾਰ ਹੈ, ਕਿਸੇ ਦਾ ਵੀ ਸਿੱਖ ਦਾ ਕੋਈ ਬਿਜ਼ਨਸ ਆ, ਉਹਦਾ ਇੱਕੋ ਹੀ ਧਿਆਨ ਹੈ, ਵਪਾਰ ਕਰੋ ਬਸ, ਲੁੱਟੋ ਜਿੱਦਾਂ ਲੁੱਟਿਆ ਜਾਂਦਾ, ਪ੍ਰਚਾਰ ਵੱਲ ਨਹੀਂ ਧਿਆਨ ਹੈਗਾ ਉਹਦਾ। ਮੈਂ ਇੱਥੋਂ ਤੱਕ ਬੇਨਤੀ ਕਰਦਾ, ਜਿਹੜੇ ਗੁਰੂ ਘਰ ਸੰਗਤ ਰੂਪ ਦੇ ਵਿੱਚ ਆਉਂਦੇ ਨੇ, ਇਹਨਾਂ ਨੇ ਕਦੇ ਘਰ ਜਾ ਕੇ ਗੱਲ ਨਹੀਂ ਜੇ ਕੀਤੀ, ਕਦੇ ਵੀ ਮਹਾਰਾਜ ਦੇ ਘਰ ਦੀ ਗੱਲ, ਕਦੇ ਹੁਕਮਨਾਮੇ ਦੀ ਗੱਲ ਨਹੀਂ ਕੀਤੀ, ਕਦੇ ਕਥਾ ਦੀ ਗੱਲ ਨਹੀਂ ਕੀਤੀ। ਜਿੱਦਾਂ ਦੇ ਅਸੀਂ ਆਉਂਦੇ ਹਾਂ ਨਾ, ਚੁੱਪ ਕਰਕੇ ਜਾ ਕੇ ਜਿੱਦਾਂ ਇੱਥੇ ਬਹਿ ਜਾਂਦੇ ਆਣ ਕੇ, ਇੱਦਾਂ ਹੀ ਘਰੇ ਬਹਿ ਜਾਂਦੇ ਜਾ ਕੇ, ਕੋਈ ਗੱਲਬਾਤ ਨਹੀਂ ਜੀ। ਅਸੀਂ ਸੰਗਤ ਵਿੱਚੋਂ ਕੁਝ ਲੈ ਕੇ ਜਾ ਕੇ ਆਪਣੇ ਪਰਿਵਾਰ ਨੂੰ ਦੱਸ ਨਹੀਂ ਸਕੇ। ਤੇ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੀ ਵਡਿਆਈ ਵੇਖੋ, ਗੁਰੂ ਅਮਰਦਾਸ ਮਹਾਰਾਜ ਜੀ ਦੇ ਘਰ ਦੀ ਵਡਿਆਈ ਵੇਖੋ, ਸਤਿਗੁਰੂ ਜੀ ਦਾ ਪਰਿਵਾਰ ਨਾਲੇ ਵਪਾਰ ਕਰਦਾ ਤੇ ਨਾਲੇ ਪ੍ਰਚਾਰ ਕਰਦਾ, ਨਾਲੇ ਲੱਕੜ ਦਾ ਵਪਾਰ ਕਰਦੇ ਨੇ ਸਾਵਣ ਮਲ ਜੀ। ਆਮ ਸੰਗਤ ਦੀ ਗੱਲ ਛੱਡੋ, ਉਸ ਇਲਾਕੇ ਦਾ ਰਾਜਾ ਵੀ ਗੁਰੂ ਘਰ ਦਾ ਸ਼ਰਧਾਲੂ ਬਣ ਗਿਆ ਜਦੋਂ ਭਾਈ ਸਾਵਣ ਮਲ ਜੀ ਨੇ ਪ੍ਰਚਾਰ ਕੀਤਾ। ਨਾਲੇ ਲੱਕੜ ਖਰੀਦਦੇ ਨੇ, ਵਿਰੋਧੀਆਂ ਨੇ ਬੜਾ ਵਿਰੋਧ ਕੀਤਾ, ਇਹਨਾਂ ਨੇ ਬੜੇ ਲੋਕਾਂ ਦੇ ਕਰਮਕਾਂਡ ਜਿਹੜੇ ਸੀ ਉਹ ਦੂਰ ਕੀਤੇ, ਪਰ ਇੱਥੋਂ ਦਾ ਰਾਜਾ ਵੀ ਗੋਇੰਦਵਾਲ ਸਾਹਿਬ ਜੀ ਦੀ ਧਰਤੀ ਤੇ ਆਣ ਕੇ ਨਮਸਕਾਰ ਕਰਦਾ, ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਸ਼ਨ ਦੀਦਾਰੇ ਕਰਦਾ, ਕਿਉਂਕਿ ਭਾਈ ਸਾਵਣ ਮਲ ਨੇ ਪ੍ਰਚਾਰ ਹੀ ਨਾ ਸਿੱਖੀ ਦਾ ਕਰ ਦਿੱਤਾ ਸੀ। ਇਹ ਵੀ ਆਣ ਕੇ ਕਹਿੰਦਾ ਜੀ ਜੋ ਹੁਕਮ ਲਾਓਗੇ ਅਸੀਂ ਮੰਨਣ ਨੂੰ ਤਿਆਰ ਹਾਂ, ਜਿੰਨੀ ਲੱਕੜ ਕਹੋ ਗੁਰੂ ਘਰ ਵਾਸਤੇ ਦੇ ਦਿਆਂਗੇ। ਵੇਖੋ ਕਿੱਡਾ ਵੱਡਾ ਪੱਖ ਸੀ ਇੱਕ ਵਪਾਰ ਦੇ ਨਾਲ ਪ੍ਰਚਾਰ। ਅੱਜ ਕੱਲਾ ਵਪਾਰ, ਅਸੀਂ ਤੇ ਬਾਣੀ ਦੇ ਨਾਲ ਵੀ ਵਪਾਰ ਹੀ ਕਰੀ ਜਾਂਦੇ ਹਾਂ, ਬਾਣੀ ਤੋਂ ਵੀ ਪ੍ਰਚਾਰ ਨਹੀਂ ਕਰ ਰਹੇ। ਵੇਖੋ ਹਰੇਕ ਬੰਦਾ ਵਪਾਰ ਹੀ ਕਰਨ ਨੂੰ ਫਿਰਦਾ ਜੇ ਅੱਜ। ਤੁਸੀਂ ਬਾਣੀ ਦਾ ਤੇ ਪ੍ਰਚਾਰ ਕਰੋ ਨਾ ਘੱਟ ਤੋਂ ਘੱਟ। ਬਹੁਤਾਤ ਗਿਣਤੀ 'ਚ ਬਹੁਤਾਤ ਗੁਰੂ ਘਰਾਂ ਦੇ ਵਿੱਚ ਵੀ ਵਪਾਰ ਸ਼ੁਰੂ ਹੋ ਗਿਆ, ਬਹੁਤ ਚੰਗੇ ਵੀ ਨੇ, ਉੱਥੇ ਵੀ ਪ੍ਰਚਾਰ ਦੀ ਕਹਾਣੀ ਖਤਮ ਹੁੰਦੀ ਜਾਂਦੀ ਦਿਨੋਂ ਦਿਨ। ਇਹਨਾਂ ਨੇ ਮੱਥਾ ਟੇਕਿਆ। ਭਾਈ ਮਾਣਕ ਚੰਦ ਦਾ ਪੁੱਤ ਏ ਭਾਈ ਸੱਜੂ ਜੀ, ਜਿਹਦੇ ਨਾਲ ਬੀਬੀ ਅਮਰੋ ਜੀ ਵਿਆਹੇ ਹੋਏ ਸਨ। ਵੇਖੋ ਹਰ ਇੱਕ ਪਰਿਵਾਰ ਦੇ ਵਿੱਚੋਂ ਕੋਈ ਨਾ ਕੋਈ ਸਿਆਣਾ ਹੁਣ ਬਾਣੀ ਪੜ੍ਹਨ ਵਾਲਾ, ਸੁਚੱਜਾ ਜੀਵਨ ਵਾਲਾ ਘਰ ਵਿੱਚ ਪੈਦਾ ਹੋ ਰਿਹਾ ਜੀ, ਸਿਆਣੇ ਹੋ ਰਹੇ ਨੇ ਪਰਿਵਾਰ ਦੇ ਜੀ। ਹੌਲੀ ਹੌਲੀ ਇੱਕ ਬੜਾ ਸੋਹਣਾ ਪਰਿਵਾਰ ਬਣ ਗਿਆ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ, ਬੜਾ ਵਧੀਆ ਪਰਿਵਾਰ ਬਣ ਗਿਆ। ਇਲਾਕੇ ਦੇ ਵਿੱਚ ਚੰਗਾ ਨਾਮ, ਲੋਕ ਆਣ ਕੇ ਹਰੇਕ ਗੱਲ ਪੁੱਛ ਕੇ ਚੱਲਦੇ ਨੇ।
ਪਰ ਹੁਣ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਉਹ ਛੱਡ ਦਿੱਤੇ ਤੀਰਥ ਕਰਨੇ, ਛੱਡ ਦਿੱਤਾ ਜਾ ਕੇ ਇਸ਼ਨਾਨ ਕਰਨੇ ਗੰਗਾ ਤੇ ਜਾ ਕੇ। ਹੁਣ ਸ਼ਬਦ ਦੇ ਨਾਲ ਵਾਹ ਵਾਸਤਾ ਪੈ ਗਿਆ। ਇਹ ਦੂਸਰੀ ਵਾਰੀ ਇਹ ਫਿਰ ਜਾਂਦੇ ਨੇ ਖਡੂਰ ਸਾਹਿਬ ਜੀ ਦੀ ਉਸ ਪਾਵਨ ਧਰਤੀ ਤੇ, ਜਿੱਥੇ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਤਖਤ ਤੇ ਵਿਰਾਜਮਾਨ ਨੇ। ਹੁਣ ਜਾਂਦੇ ਨੇ, ਸਤਿਗੁਰੂ ਚਰਨਾਂ 'ਚ ਜਾ ਕੇ ਮੱਥਾ ਟੇਕਦੇ ਨੇ ਤੇ ਹੱਥ ਜੋੜ ਕੇ ਬਾਬਾ ਅਮਰਦਾਸ ਮਹਾਰਾਜ ਕਹਿੰਦੇ, ਜੀ ਸਾਨੂੰ ਵੀ ਸੇਵਾ ਬਖਸ਼ ਦਿਓ ਜੀ, ਸਾਨੂੰ ਵੀ ਸੇਵਾ ਦੇ ਦਿਓ, ਅਸੀਂ ਵੀ ਸੇਵਾ ਕਰਨੀ ਚਾਹੁੰਦੇ ਹਾਂ। ਦੇਖੋ, ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਆਖਿਆ, ਤੁਸੀਂ ਲੰਗਰ ਦੇ ਵਿੱਚ ਸੇਵਾ ਕਰਿਆ ਕਰੋ, ਪਾਣੀ ਦੀ ਸੇਵਾ ਕਰਿਆ ਕਰੋ, ਕਿਉਂਕਿ ਪਾਣੀ ਦੀ ਉਹਨਾਂ ਸਮਿਆਂ 'ਚ ਬੜੀ ਵੱਡੀ ਮੁਸ਼ਕਲ ਸੀ। ਪਾਣੀ ਲੈ ਕੇ ਆਉਣਾ ਲੰਗਰ ਦੇ ਵਿੱਚ, ਹੋਰ ਸੇਵਾਵਾਂ ਕਰਨੀਆਂ, ਜਿਹੜਿਆਂ ਤੱਪੜਾਂ ਤੇ ਸੰਗਤ ਬਹਿੰਦੀ ਸੀ ਆਣ ਕੇ, ਉਹ ਤੱਪੜਾਂ ਨੂੰ ਝਾੜ ਕੇ ਇਕੱਠੇ ਕਰਕੇ ਰੱਖਣਾ। ਹੁਣ ਉਹ ਰਿਸ਼ਤਾ ਖਤਮ ਹੋ ਗਿਆ ਜਿਹੜਾ ਕੁੜਮ ਵਾਲਾ ਸੀ। ਦੇਖੋ, ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੀ ਉਮਰ ਬਹੁਤ ਛੋਟੀ ਹੈ ਗੁਰੂ ਅਮਰਦਾਸ ਜੀ ਮਹਾਰਾਜ ਜੀ ਨਾਲੋਂ, ਪਰ ਹੁਣ ਰਿਸ਼ਤਾ ਗੁਰੂ ਦਾ ਤੇ ਸਿੱਖ ਦਾ ਬਣ ਗਿਆ ਜੀ। ਗੁਰੂ ਦਾ ਤੇ ਸਿੱਖ ਦਾ ਰਿਸ਼ਤਾ ਬੜਾ ਪਿਆਰਾ ਜੀ। ਕਈ ਵਾਰੀ ਅਸੀਂ ਦੇਖਦੇ ਹਾਂ ਨਾ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਵਡੇਰੀ ਉਮਰ ਦੇ ਹੋ ਕੇ ਵੀ ਮੱਥਾ ਟੇਕ ਰਹੇ ਨੇ ਗੁਰੂ ਅੰਗਦ ਸਾਹਿਬ ਜੀ ਨੂੰ। ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਤਖਤ ਤੇ ਬੈਠੇ ਨੇ ਤੇ ਬਾਬਾ ਅਮਰਦਾਸ ਜੀ ਥੱਲੇ ਬੈਠੇ ਨੇ ਮੱਥਾ ਟੇਕ ਕੇ। ਰਿਸ਼ਤੇ ਵਿੱਚੋਂ ਕੁੜਮ ਲੱਗਦੇ ਨੇ, ਫਿਰ ਵੀ ਇਹਦੀ ਨਿਮਰਤਾ। ਆਮ ਗੁਰਦੁਆਰਿਆਂ ਦੇ ਵਿੱਚ ਵੇਖੋ, ਜਿਹੜੇ VIP ਬਣ ਕੇ ਤੁਰੇ ਫਿਰਦੇ, ਕੋਈ ਕਹਿੰਦਾ ਮੈਂ ਕੁਰਸੀ ਤੇ ਬਹਿਣਾ, ਕੋਈ ਕਹਿੰਦਾ ਮੈਂ ਕਿਤੇ ਬਹਿਣਾ, ਬਹੁਤੇ ਦੇ ਥੱਲੇ ਬਹਿਣ ਨੂੰ ਤਿਆਰ ਨਹੀਂ ਹੁੰਦੇ ਸੰਗਤ ਦੇ ਵਿੱਚ। ਇਹ ਸਾਡੀਆਂ ਕਮਜ਼ੋਰੀਆਂ ਨੇ, ਸਾਡੇ ਪ੍ਰਬੰਧ ਦੀਆਂ ਕਮਜ਼ੋਰੀਆਂ ਨੇ। ਅਸੀਂ ਹੌਲੀ ਹੌਲੀ ਆਪਣੇ ਆਪ ਨੂੰ ਇੰਨਾ ਕਮਜ਼ੋਰ ਕਰੀ ਜਾਂਦੇ ਹਾਂ ਦਿਨੋਂ ਦਿਨ ਕਿ ਸਾਡੇ ਗੁਰੂ ਘਰ ਦੀ ਮਰਿਆਦਾ ਵੀ ਖਤਮ ਹੋਈ ਜਾਂਦੀ ਹੈ। ਲੰਗਰ ਦੀ ਮਰਿਆਦਾ ਵੀ ਅੱਜ ਅਸੀਂ ਖਤਮ ਕਰ ਦਿੱਤੀ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਬੜੇ ਪਰਪੱਕ ਰੂਪ ਦੇ ਵਿੱਚ ਆਖਿਆ ਸੀ, ਲੰਗਰ ਸੰਗਤ ਤੇ ਲੰਗਰ ਜਿਹੜਾ ਨਾ ਇੱਦਾਂ ਸੰਗਤ ਬੈਠ ਕੇ ਛਕੇ। ਇੱਥੇ ਅਕਬਰ ਵਰਗੇ ਵੀ ਆਣ ਕੇ ਵੀ ਸੰਗਤ ਦੇ ਵਿੱਚ ਬੈਠਦੇ ਨੇ ਤੇ ਬੈਠ ਕੇ ਪ੍ਰਸ਼ਾਦਾ ਛਕਦੇ ਨੇ, ਤੇ ਪ੍ਰਸ਼ਾਦਾ ਛਕਣਾ ਹੀ ਬੈਠ ਕੇ ਚਾਹੀਦਾ ਆ। ਅੱਜ ਦੇ ਬਹੁਤੇ ਸਿਆਣਿਆਂ ਨੇ ਲੰਗਰ ਦੀ ਮਰਿਆਦਾ ਵੀ ਵਿਗਾੜ ਕੇ ਰੱਖ ਦਿੱਤੀ ਜੇ। ਇੱਥੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਲੰਬੇਰਾ ਸਮਾਂ ਜਿਹੜੀ ਸੇਵਾ ਕੀਤੀ, ਤਕਰੀਬਨ 12 ਸਾਲ, 12 ਸਾਲ ਇੱਥੇ ਜਲ ਦੀ, ਪਾਣੀ ਦੀ ਸੇਵਾ ਕੀਤੀ ਹੈ। 12 ਸਾਲ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਰਹਿ ਕੇ ਆਗਿਆ ਮੰਨੀ ਹੈ, ਹੁਕਮ ਮੰਨਿਆ। ਹਰੇਕ ਪ੍ਰਬੰਧ ਨੂੰ ਸੰਭਾਲਣ ਦੀ ਜਿਹੜੀ ਉਹ ਸੁਚੱਜੇ ਢੰਗ ਦੇ ਨਾਲ ਉਸ ਪ੍ਰਬੰਧ ਨੂੰ ਸੰਭਾਲਿਆ ਉਹਨਾਂ ਨੇ। ਇਹ ਸਾਰਾ ਕੁਝ ਇੱਦਾਂ ਚੱਲਦਾ ਰਿਹਾ। ਲੰਮਾ ਸਮਾਂ ਬਸਰ ਹੋ ਗਿਆ ਜੀ, ਐਂ ਬਿਲਕੁਲ ਪਰਪੱਕ ਹੋ ਗਏ, ਕਹਿਣੇ ਦੇ ਵਿੱਚ ਆਏ ਨੇ।
ਇੱਕ ਦਿਨ ਸਮਾਂ ਆਉਂਦਾ, 12 ਕੁ ਸਾਲ ਧੰਨ ਗੁਰੂ ਅੰਗਦ ਸਾਹਿਬ ਗੁਰਦਾ ਗੱਦੀ ਤੇ ਵਿਰਾਜਮਾਨ ਰਹੇ ਨੇ, 12-13 ਸਾਲ ਦੇ ਲਗਭਗ। ਕਿਉਂਕਿ ਜਿਸ ਦਿਨ ਬਾਬਾ ਅਮਰਦਾਸ ਜੀ ਚਰਨਾਂ 'ਚ ਆਉਂਦੇ ਨੇ, ਉਦੋਂ 1 ਸਾਲ ਹੋਇਆ ਸੀ ਗੁਰੂ ਅੰਗਦ ਸਾਹਿਬ ਜੀ ਨੂੰ ਗੁਰਤਾ ਗੱਦੀ ਤੇ ਵਿਰਾਜਮਾਨ ਹੋਇਆਂ ਨੂੰ। ਤੇ ਅੱਜ ਉਹ ਸਮਾਂ ਆ ਗਿਆ, ਧੰਨ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਇੱਕ ਇਕੱਠ ਦੇ ਵਿੱਚ ਬਾਬਾ ਅਮਰਦਾਸ ਜੀ ਨੂੰ ਉਸ ਤਖਤ ਤੇ ਬਿਠਾ ਦਿੱਤਾ ਜਿਹੜੇ ਤਖਤ ਤੇ ਆਪ ਬਹਿੰਦੇ ਸਨ। ਤਖਤ ਤੇ ਬਿਠਾ ਕੇ ਨਮਸਕਾਰ ਕੀਤੀ ਏ, ਮੱਥਾ ਟੇਕਿਆ, ਜ਼ਿੰਮੇਵਾਰੀਆਂ ਦੇ ਦਿੱਤੀਆਂ। ਜਿਹੜੀ ਗੁਰਬਾਣੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਕੋਲ ਇਕੱਤਰ ਹੋਈ ਸੀ ਭਗਤਾਂ ਦੀ, ਉਹ ਸਾਰੀ ਦੀ ਸਾਰੀ ਬਾਣੀ ਧੰਨ ਗੁਰੂ ਅੰਗਦ ਸਾਹਿਬ ਜੀ ਨੇ ਆਪਣੀ ਬਾਣੀ, ਉਹ ਪੋਥੀਆਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਹਵਾਲੇ ਕਰਕੇ ਮੱਥਾ ਟੇਕ ਦਿੱਤਾ। ਅੱਜ ਤੋਂ ਬਾਅਦ ਮਨੁੱਖਤਾ ਦੀ, ਕੌਮ ਦੀ ਅਗਵਾਈ ਤੁਸੀਂ ਕਰਨੀ ਹੈ। ਵਡੇਰੀ ਉਮਰ ਦੇ ਵਿੱਚ ਤਖਤ ਤੇ ਵਿਰਾਜਮਾਨ ਹੁੰਦੇ ਨੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਲੰਮਾ ਸਮਾਂ ਸੇਵਾ ਕਰਦੇ ਨੇ, ਕਿਉਂਕਿ ਸਤਿਗੁਰੂ ਜੀ ਦਾ 450 ਸਾਲਾ ਸ਼ਤਾਬਦੀ ਜੋਤੀ ਜੋਤ ਦਿਵਸ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਆ ਰਿਹਾ ਤੇ ਸਿੱਖ ਸੰਗਤਾਂ ਬੜੇ ਪਿਆਰ ਉਤਸ਼ਾਹ ਦੇ ਨਾਲ ਮਨਾ ਰਹੀਆਂ। ਸਾਨੂੰ ਕੁਝ ਨਾ ਕੁਝ ਆਪਣੇ ਜੀਵਨ ਦਾ ਹਿੱਸਾ ਤੇ ਇਹਨਾਂ ਗੱਲਾਂ ਨੂੰ ਬਣਾਉਣਾ ਪਏਗਾ ਨਾ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਬਾਣੀ ਨੂੰ ਆਪਣੇ ਹਿਰਦੇ ਦੇ ਵਿੱਚ ਤੇ ਸ਼ਿੰਗਾਰਨਾ ਪਏਗਾ ਨਾ। ਮਹਾਰਾਜ ਦੀ ਵਿਚਾਰਧਾਰਾ ਨੂੰ ਤੇ ਲੈ ਕੇ ਆਉਣਾ ਪਵੇਗਾ ਨਾ ਆਪਣੀ ਜ਼ਿੰਦਗੀ ਦੇ ਵਿੱਚ। ਉਹਨਾਂ ਨੇ ਵਡੇਰੀ ਉਮਰ 'ਚ ਬਾਣੀ ਕਿੰਨੀ ਲਿਖੀ, ਅੱਜ ਸਾਡੇ ਕੋਲੋਂ ਬਾਣੀ ਪੜ੍ਹਨ ਦਾ ਟਾਈਮ ਨਹੀਂ ਹੈਗਾ। ਦੇਖ ਲਓ ਤੁਸੀਂ ਕਿੰਨੇ ਕੁ ਪਰਿਵਾਰ ਨੇ ਜਿਹੜੇ ਆਨੰਦ ਸਾਹਿਬ ਦਾ ਪਾਠ ਕਰਦੇ ਨੇ ਆਪਣੇ ਘਰ ਵਿੱਚ, ਕਿੰਨੇ ਕੁ ਪਰਿਵਾਰ ਨੇ ਜਿਹੜੇ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਦਾ ਪਾਠ ਕਰਦੇ ਨੇ ਆਪਣੇ ਘਰ ਵਿੱਚ। ਕਹਿੰਦੇ ਟਾਈਮ ਹੀ ਨਹੀਂ ਹੈਗਾ। ਵੇਖ ਲਓ, ਤੇ ਬਣਨਾ ਤਾਂ ਹੀ ਸਾਡਾ ਕੁਝ ਨਹੀਂ, ਟਾਈਮ ਸਾਡੇ ਕੋਲ ਲੱਗਣਾ ਨਹੀਂ, ਇੱਥੇ ਇਦਾਂ ਹੀ ਚੱਲੀ ਜਾਣਾ। ਸਾਰਾ ਕੁਝ ਸਾਡੇ ਕੋਲ ਹੈਗਾ, ਟਾਈਮ ਵੀ ਹੈਗਾ। ਜਿਹੜਾ ਕਹਿੰਦਾ ਟਾਈਮ ਨਹੀਂ ਹੈਗਾ, ਸਮਝ ਲਓ ਜਮਾਂ ਵਿਹਲਾ ਬੰਦਾ ਜੀ, ਬਿਲਕੁਲ ਉਹਨੂੰ ਕੰਮ ਕੋਈ ਨਹੀਂ ਹੈਗਾ ਜਿਹੜਾ ਕਹਿੰਦਾ ਮੇਰੇ ਕੋਲ ਟਾਈਮ ਨਹੀਂ ਹੈਗਾ। ਅੱਜ ਵੇਖੋ, ਅਸੀਂ ਆਨੰਦ ਸਾਹਿਬ ਜੀ ਦੀ ਬਾਣੀ ਪੜ੍ਹਨ ਨੂੰ ਤਿਆਰ ਨਹੀਂ। ਅੱਜ ਕਿੰਨੀ ਪਿਆਰੀ ਬਾਣੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਉਚਾਰਨ ਕਰਕੇ ਸਿੱਖ ਸੰਗਤਾਂ ਦੇ ਹਿਰਦਿਆਂ ਨੂੰ ਸਾਫ਼ ਕਰਨ ਵਾਸਤੇ ਝੋਲੀ 'ਚ ਪਾ ਦਿੱਤੀ, ਆਪਣੇ ਆਪ ਦੇ ਨਾਲ ਗੱਲ ਕਰਾ ਦਿੱਤੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਨੰਦ ਸਾਹਿਬ ਦੀ ਬਾਣੀ ਦੇ ਵਿੱਚ, ਪਾਵਨ ਬਾਣੀ ਵਿੱਚ। ਪਰ ਅਸਲ ਦੇ ਵਿੱਚ ਉਹ ਹੱਥ ਨਹੀਂ ਨਾ ਹੈਗੇ ਜਿਨ੍ਹਾਂ ਨੇ ਗੁਟਕਾ ਸਾਹਿਬ ਫੜ ਕੇ ਬਹਿਣਾ, ਉਹ ਨੇਤਰ ਅਜੇ ਤਿਆਰ ਨਹੀਂ ਹੋਏ ਜਿਨ੍ਹਾਂ ਨੇ ਉਸ ਬਾਣੀ ਦੇ ਦਰਸ਼ਨ ਕਰਨੇ ਨੇ, ਅਜੇ ਉਹ ਰਚਨਾ ਤਿਆਰ ਨਹੀਂ ਹੋਈ ਜਿਹਨੇ ਗਾਉਣਾ ਹੈ ਆਨੰਦ ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਬਾਣੀ ਨੂੰ। ਸਤਿਗੁਰੂ ਜੀ ਕਿਰਪਾ ਕਰਨ, ਅਸੀਂ ਹੌਲੀ ਹੌਲੀ ਸਿੱਖੀ ਦੇ ਨਾਲ ਜੁੜੀਏ, ਗੁਰੂ ਦੇ ਨਾਲ ਜੁੜੀਏ। ਅਸੀਂ ਵੀ ਆਪਣੇ ਹਿਰਦੇ ਵਿੱਚ ਬਾਣੀ ਨੂੰ ਵਸਾ ਕੇ ਗੁਰੂ ਵਾਲੇ ਬਣ ਜਾਈਏ। ਜਿਵੇਂ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਸੰਨਿਆਸੀ ਨੇ ਆਖਿਆ ਸੀ, ਤੇਰਾ ਗੁਰੂ ਕੌਣ ਹੈ? ਤੇ ਪਾਤਸ਼ਾਹ ਕਹਿੰਦੇ, ਅਜੇ ਤੇ ਗੁਰੂ ਕੋਈ ਵੀ ਨਹੀਂ ਹੈ। ਕਿਤੇ ਅਸੀਂ ਵੀ ਉੱਦਾਂ ਹੀ ਨਾ ਇਸ ਦੁਨੀਆ ਤੋਂ ਚਲੇ ਜਾਈਏ, ਸਾਡਾ ਗੁਰੂ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸ਼ਬਦ ਗੁਰੂ ਹੋਣਾ ਚਾਹੀਦਾ। ਸਾਰੇ ਹੀ ਬੜੇ ਪਿਆਰ ਅਦਬ ਦੇ ਨਾਲ ਬੁਲਾਓ ਫਤਿਹ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਆਗੇ।